ਇਹ ਵੀ ਇਹ ਗੱਲ ਹੈ ਕਿ Haryana ਦੇ ਲੋਕਾਂ ਨੇ ਇਹ ਰਿਜੈਕਟ ਮੂਵ ਕੀਤੀ ਹੈ। ਜਦੋਂ ਪਿੱਛੇ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਹੋਏ ਆ, ਹੁਣੇ ਥੋੜ੍ਹਾ ਚਿਰ ਪਹਿਲਾਂ ਹੋਇਆ, ਉਦੋਂ ਵੋਟਾਂ ਪਈਆਂ ਸਨ ਜਿਹਦੇ ਹਰਿਆਣੇ ਦੇ ਲੋਕਾਂ ਨੇ ਪਈਆਂ ਸਨ ਔਰ ਇਸੇ ਇਸ਼ੂ ਤੇ ਲੜੇ ਸਨ Separate Haryana ਕਮੇਟੀ ਬਣਾਉਣ ਵਾਸਤੇ। ਗਿਆਰਾਂ ਸੀਟਾਂ ਗਿਆਰਾਂ ਦੀਆਂ ਗਿਆਰਾਂ ਸੀ ਜਿੱਤੇ। ਮਤਲਬ Haryana ਦੀ ਪਬਲਿਕ ਨੇ, ਸੰਗਤ ਨੇ ਵੀ ਇਹਨਾਂ ਨੂੰ ਰਿਜੈਕਟ ਕੀਤਾ। ਹੁਣ ਫਿਰ ਇਹ ਰਿਵਾਈਵ ਕਰ ਲਿਆ। ਇਦੋਂ ਤੱਕ ਕਿ ਮੈਂ ਕਹਿ ਸਕਦਾ ਕਿ ਉਦੋਂ ਦੀ ਯੂਪੀਏ ਸਰਕਾਰ ਨੇ ਵੀ ਇਹਨਾਂ ਨੂੰ ਮਨਾ ਕੀਤਾ ਸੀ ਵੀ ਨਾ ਬਣਾਓ। ਇਹ ਪਹਿਲਾਂ ਮੂਵਮੈਂਟ ਵੀ ਚੱਲੀ ਸੀ, ਲੇਕਿਨ ਮੈਂ ਜਿਹੜੀ ਗੱਲ ਠੀਕ ਹੋਵੇ ਉਹ ਕਹਿਣੀ ਚਾਹੀਦੀ ਹੈ ਕਿ ਸਰਦਾਰ ਮਨਮੋਹਨ ਸਿੰਘ ਨੇ ਵੀ ਇਹਨਾਂ ਨੂੰ ਹੁੱਡੇ ਨੂੰ ਆਖਿਆ ਸੀ ਕਿ ਇਹ ਨਹੀਂ, ਇਹ ਗਲਤ ਹੈ। ਔਰ ਇਸ ਮੂਵਮੈਂਟ 'ਚ ਸਰਦਾਰ ਮਨਮੋਹਨ ਸਿੰਘ ਦੇ ਫਾਦਰ ਕੈਦ ਵੀ ਹੋਏ। ਇਸ ਕਰਕੇ ਇਹ ਕੋਈ ਪਾਰਟੀ ਦਾ ਸਵਾਲ ਨਹੀਂ, ਕਾਂਗਰਸ ਦਾ ਜਾਂ ਯੂਪੀਏ ਦਾ, ਐਨਡੀਏ ਦਾ ਜਾਂ ਯੂਪੀਏ ਦਾ। ਇਹ ਇੱਕ ਬਹੁਤ ਹਿਸਟੋਰੀਕਲ ਤਰੀਕੇ ਨਾਲ ਇਹ ਗੱਲ ਬਣੀ ਸੀ।